ਖੁਸ਼ੀ ਹੋਵੋਗੇ। ਪ੍ਰਮਾਤਮਾ ਸਭ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ ਸੱਚੇ ਪਾਤਸ਼ਾਹ। ਅੱਜ ਤੁਹਾਨੂੰ ਕਰਜ਼ਾ ਮੁਕਤ ਤੋਂ ਇੱਕ ਛੋਟਾ ਜਿਹਾ ਉਪਾਅ ਦੱਸਣ ਲੱਗਿਆ। ਦੇਖੋ, ਕਰਜ਼ੇ ਤੋਂ ਲੋਕੀ ਬਹੁਤ ਪਰੇਸ਼ਾਨ ਨੇ, ਬਹੁਤ ਮੈਸੇਜ ਆਉਂਦੇ ਨੇ ਵੀ ਅਸੀਂ ਜੀ ਕਰਜ਼ਾ ਬਹੁਤ ਲੈਣ। ਵੈਸੇ ਤਾਂ ਮੈਂ ਕਰਜ਼ੇ ਤੋਂ ਰੋਜ਼ ਇੱਕ ਅੱਧੀ ਵੀਡੀਓ ਪਾਉਣੀ ਆ, ਪਰ ਪਤਾ ਨਹੀਂ ਹੁੰਦਾ ਕਿਹੜੀ ਵੀਡੀਓ ਨੇ ਕਿਹਦੇ ਉੱਤੇ ਕੰਮ ਕਰ ਦੇਣਾ, ਕਿਹੜਾ ਉਪਾਅ ਕਿਹਦੇ ਉੱਤੇ ਕੰਮ ਕਰ ਜਾਂਦਾ, ਕੋਈ ਨਹੀਂ ਪਤਾ ਹੁੰਦਾ। ਜਿਹੜੇ ਮੇਰੇ ਉਪਾਅ ਹੁੰਦੇ ਨੇ ਬੜੇ ਸਸਤੇ ਹੁੰਦੇ ਨੇ ਤੇ ਬੜੇ ਸਰਲ ਹੁੰਦੇ ਨੇ, ਕੋਈ ਜ਼ਿਆਦਾ ਮਹਿੰਗੇ ਨਹੀਂ ਹੁੰਦੇ। ਦੇਖੋ, ਆਪਾਂ 5-4 ਰੁਪਈਏ ਦਾ ਕੰਮ ਜਿਹੜਾ ਉਪਾਅ ਜੇ 5 ਰੁਪਈਏ ਵਾਲਾ ਵੀ ਰੋਜ਼ ਕਰਦੇ ਆ ਤਾਂ ਵੀ ਕੋਈ ਜ਼ਿਆਦਾ ਨਹੀਂ ਹੈਗਾ। ਦੇਖੋ, ਜੇ ਕਿਸੇ ਕੋਲ ਜਾਂਦੇ ਆ ਨਾ ਮੱਥਾ ਟੇਕਣ, ਮੈਂ ਖੁਦ ਵੀ ਜਾਂਦੀ ਰਹੀ ਹਾਂ, ਤਾਂ 100 ਰੁਪਈਏ ਤਾਂ ਮਾਮੂਲੀ ਜਿਹੀ ਗੱਲ ਅੱਜ ਕੱਲ੍ਹ। 100 ਤੋਂ ਸਾਨੂੰ ਫਸਾ ਕੇ ਕਿੱਥੇ ਤੱਕ ਲੈ ਜਾਂਦੇ ਨੇ, 1100, ਪਤਾ ਹੀ ਨਹੀਂ ਲੱਗਦਾ 5100 ਚ ਕਦੋਂ ਆ ਗਏ, ਪਤਾ ਹੀ ਨਹੀਂ ਲੱਗਦਾ ਕਦੋਂ ਅਸੀਂ 51,000 ਤੱਕ ਪਹੁੰਚ ਜਾਂਦੇ, ਥੋੜ੍ਹੇ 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 ਕਰਕੇ। ਫਿਰ ਸਾਤੇ ਡਿਮਾਂਡ ਹੁੰਦੀ ਹੈ ਵੱਡੀ, ਲਿਆ ਭਾਈ 51,000, ਕਿ ਫਿਰ ਅਸੀਂ ਉਹਦਾ ਜਿਹੜਾ ਚੁੰਗਲ ਆ ਉਹਦੇ ਵਿੱਚ ਫਸ ਚੁੱਕੇ ਹੁੰਦੇ ਹਾਂ। ਅਸੀਂ ਉਹਦਾ ਜਿਹੜਾ ਹੱਥ ਕੰਡਾ ਉਹਦੇ ਵਿੱਚ ਚੰਗੀ ਤਰ੍ਹਾਂ ਉਲਝ ਚੁੱਕੇ ਹੁੰਦੇ, ਨਾ ਅਸੀਂ ਛੱਡਣ ਜੋਗੇ ਆ ਤੇ ਨਾ ਹੀ ਅਸੀਂ ਪਿੱਛੇ ਹਟਣ ਜੋਗੇ ਰਹਿੰਦੇ ਹਾਂ। ਫਿਰ ਕਿ ਸਾਨੂੰ ਇੱਕ ਡਰ ਬਿਠਾ ਲਿਆ ਜਾਂਦਾ ਉਹਦੇ ਮਨ ਦੇ ਵਿੱਚ ਵੀ ਜੇ ਤੁਸੀਂ ਹੁਣ ਨਾ ਇਹ ਜਿਹੜਾ ਮੈਂ ਤੁਹਾਨੂੰ ਉਪਾਅ ਕਰਵਾਉਣ ਲੱਗਿਆ ਜਾਂ ਕਰਵਾਉਣ ਲੱਗੀ ਹਾਂ, ਜੇ ਤੁਸੀਂ ਨਾ ਕੀਤਾ ਤਾਂ ਤੁਹਾਡਾ ਬਹੁਤ ਵੱਡਾ ਨੁਕਸਾਨ ਹੋਣ ਵਾਲਾ। ਅਸੀਂ ਦੇਖੋ ਸਾਰੇ ਡਰਦੇ ਹਾਂ, ਨੁਕਸਾਨ ਕੋਈ ਵੀ ਨਹੀਂ ਚਾਹੁੰਦਾ ਵੀ ਮੇਰਾ ਨੁਕਸਾਨ ਹੋਵੇ, ਪਰ ਨੋ, ਪੈਸਿਆਂ ਨਾਲ ਵੀ ਸਾਡਾ ਨੁਕਸਾਨ ਹੋਣਾ ਕੋਈ ਨਹੀਂ ਰੋਕ ਸਕਦਾ। ਇਹ ਸਿਰਫ ਸਾਡਾ ਇੱਕ ਮਨ ਦਾ ਵਹਿਮ ਆ। ਦੇਖੋ ਕਿੰਨੇ ਲੋਕਾਂ ਨੇ ਕਿੰਨੇ ਪੈਸੇ ਲਾਤੇ ਨੇ, ਹੈਂ। ਮੇਰੇ ਕੋਲੇ ਮੈਸੇਜ ਪਏ ਨੇ, ਲੋਕਾਂ ਨੇ 5-5 ਲੱਖ ਵੀ ਰੁਪਈਆ ਲਾਇਆ, 3 ਲੱਖ, ਲੱਖ, 1.5 ਲੱਖ, ਹਜ਼ਾਰਾਂ ਦਾ ਪਤਾ ਹੀ ਨਹੀਂ। ਕਈ ਤਾਂ ਵਿਚਾਰੇ ਕਹਿੰਦੇ ਜਦੋਂ ਸਾਤੇ 35,000 ਮੰਗਿਆ ਸੀ ਜੀ ਭੱਜ ਲਏ, ਹੈਂ। ਪਹਿਲਾਂ ਅਸੀਂ 11,000 ਦੇਤਾ ਸੀ, ਅਸੀਂ 21,000 ਦੇਤਾ ਜੀ, ਅਸੀਂ 5100 ਵੀ ਦੇਤਾ ਜੀ। ਤੇ ਜਦੋਂ ਸਾਡੇ ਕੋਲੋਂ 35-40 ਹਜ਼ਾਰ ਦੀ ਡਿਮਾਂਡ ਹੋਈ ਤੇ ਜੀ ਅਸੀਂ ਫਿਰ ਮੁੜ ਕੇ ਵਾਪਸ ਨਹੀਂ ਗਏ ਹੈਗੇ। ਉਹਨਾਂ ਦੇ ਮਨ 'ਚ ਇੱਕ ਸ਼ੰਕਾ ਰਹਿ ਜਾਂਦੀ ਆ ਵੀ ਜੇ ਸ਼ਾਇਦ ਆਪਣੇ ਕੋਲੇ 35,000 ਰੁਪਈਆ ਜਾਂ 40 ਹੁੰਦਾ, ਆਪਾਂ ਉਹਨਾਂ ਨੂੰ ਦੇ ਦਿੰਦੇ ਤੇ ਆਪਣਾ ਕੰਮ ਬਣ ਜਾਂਦਾ। ਨੋ, ਦੇਖੋ ਕਿੱਡੇ ਕਿੱਡੇ ਕੰਮ ਬਣਦੇ ਨੇ ਲੋਕਾਂ ਦੇ। ਉਹਨਾਂ ਨੇ ਨਾ ਹੀ ਤਾਂ ਉਹਨਾਂ ਨੇ ਫੋਨ ਤੇ ਮੇਰੇ ਨਾਲ ਗੱਲ ਕੀਤੀ ਆ ਤੇ ਨਾ ਹੀ ਮੇਰੇ ਨਾਲ ਉਹਨਾਂ ਨੇ ਕਮੈਂਟ ਤੇ ਗੱਲ ਕੀਤੀ ਆ ਕੋਈ ਜ਼ਿਆਦਾ। ਮੈਨੂੰ ਕੋਈ ਉਹਨਾਂ ਨੇ ਆਪਣੇ ਲਈ ਸਪੈਸ਼ਲ ਕਮੈਂਟ ਨਹੀਂ ਕਿਹਾ ਵੀ ਮੈਨੂੰ ਸਾਡਾ ਕੰਮ ਨਹੀਂ ਚੱਲਦਾ ਜਾਂ ਸਾਨੂੰ ਕੋਈ ਸਪੈਸ਼ਲ ਉਪਾਅ ਦੱਸੋ, ਨਹੀਂ। ਸਿਰਫ ਉਹਨਾਂ ਨੇ ਟੋਟਕੇ ਸੁਣ ਕੇ ਉਸ ਤਰ੍ਹਾਂ ਕਰਦੇ ਰਹੇ ਨੇ। ਉਹਨਾਂ ਦਾ ਉਹ ਜਿਹੜਾ ਸੀ ਵਿਸ਼ਵਾਸ ਹੈ ਉਹਨਾਂ ਦਾ, ਦ੍ਰਿੜ ਡਟਾ ਵਿਸ਼ਵਾਸ ਜਿਹਨੂੰ ਕਹਿੰਦੇ ਨੇ, ਵਿਸ਼ਵਾਸ ਕਦੇ ਰੱਬ ਨਹੀਂ ਤੋੜਦਾ ਕਿਸੇ ਦਾ। ਤੇ ਬਾਕੀ ਰਹੀ ਗੱਲ, ਦੇਖੋ ਜਿਹੜਾ ਸਭ ਤੋਂ ਵੱਡਾ ਆਪਣਾ ਫਸਟ ਹੈਗਾ, ਸਭ ਤੋਂ ਵੱਡਾ ਉਪਾਅ ਜਿਹੜਾ ਮੁੰਡੇ ਨੇ ਉਹਨੇ ਕੀਤਾ ਵਾ, ਤੇ ਉਪਾਅ ਵੀ ਬਹੁਤ ਵੱਡਾ ਵਾ, ਇਹੋ ਜਿਹੀ ਗੱਲ ਨਹੀਂ। ਜਿਹਦਾ ਬੇਟਾ ਉਹ ਜਿੱਥੇ ਨਿੰਬੂ ਬੰਨਿਆ ਸੀ ਉੱਥੇ ਫਾਂਸੀ ਲੈਣ ਜਾਂਦਾ ਸੀ। ਕੋਈ ਐਡੀ ਵੱਡਾ ਯਾਨੀ ਕਿਸੇ ਦਾ ਕਰਮ ਕਾਂਡ ਕੀਤਾ ਸੀ ਉਸ ਬੱਚੇ ਉੱਤੇ, ਉਹ ਬੱਚਾ ਅੱਜ ਕੰਮ ਕਰਦਾ।
ਤੇ ਇਹ ਪਹਿਲਾਂ ਕੰਮ ਨਹੀਂ ਸੀ ਕਰਦਾ, ਮੋਬਾਈਲ ਤੋੜਦਾ ਸੀ ਤੇ ਆਪਦੇ ਮਾਤਾ ਪਿਤਾ ਨੂੰ ਕੁੱਟਦਾ ਸੀ, ਕੰਮ ਧੰਦਾ ਨਹੀਂ ਸੀ ਕਰਦਾ। ਜਦੋਂ ਫਿਰ ਉਹਨਾਂ ਨੇ ਨਿੰਬੂ ਬੰਨ੍ਹਿਆ ਵੀ ਸਾਡਾ ਚੱਲ ਬੇਟਾ ਠੀਕ ਹੋ ਜੂ, ਤਾਂ ਉਸ ਤੋਂ ਜ਼ਿਆਦਾ ਉਹ ਵੱਧ ਗਿਆ ਸੀ। 5 ਦਿਨ ਜਿਹੜਾ ਨਹੀਂ ਉਹ ਉਹਨਾਂ ਨੂੰ ਉਹਨੇ ਪਰੇਸ਼ਾਨ ਕੀਤਾ ਤੇ 5 ਦਿਨਾਂ ਬਾਅਦ ਫਿਰ ਮੁੰਡਾ ਦੱਸਦੇ ਨੇ ਵੀ ਬਹੁਤ ਸ਼ਾਂਤ ਹੋ ਗਿਆ ਤੇ ਸਾਨੂੰ ਬੁਲਾਉਣ ਬਹੁਤ ਹੀ ਵਧੀਆ ਲੱਗ ਗਿਆ ਤੇ ਕੰਮ ਵੀ ਕਰਨ ਲੱਗ ਗਿਆ ਤੇ ਸਾਡਾ ਜੋ ਅਸੀਂ ਕਹਿੰਦੇ ਆ ਸਾਡਾ ਕਹਿਣਾ ਮੰਨਣ ਲੱਗ ਗਿਆ। ਹੋਰ ਅਗਲੇ ਨੂੰ ਕੀ ਚਾਹੀਦਾ? ਨਾ ਨੂਣ ਲੱਗਿਆ ਤੇ ਨਾ ਫਟਕੜੀ, ਨਾ ਪੈਸਾ, ਨਾ ਧੇਲਾ, ਨਾ ਮੇਰੇ ਕੋਲੇ ਆਉਣਾ ਪਿਆ ਤੇ ਨਾ ਮੈਨੂੰ ਮੱਥਾ ਟੇਕਣਾ ਪਿਆ ਉਹਨਾਂ ਨੂੰ, ਹੈ ਕਿ ਨਹੀਂ? ਮੇਰੇ ਕੋਲੇ ਆ ਕੇ ਸਭ ਤੋਂ ਵੱਡੀ ਗੱਲ ਤਾਂ ਦਿਹਾੜੀ ਛੱਡ ਕੇ ਆਉਂਦਾ, ਫਿਰ 500-700 ਬਾਬੇ ਮੂਹਰੇ ਮੱਥਾ ਟੇਕਦਾ ਹੈ। ਦੇਖੋ, ਮੈਂ ਤੁਹਾਨੂੰ ਛੋਟਾ ਜਿਹਾ ਉਪਾਅ ਦੱਸਣ ਲੱਗੀ ਹਾਂ, ਕੋਈ ਜ਼ਿਆਦਾ ਵੱਡਾ ਨਹੀਂ ਹੈਗਾ। ਤੁਸੀਂ ਡੇਲੀ ਇਹ ਕੰਮ ਕਰਨਾ, ਇੱਕ ਲੱਡੂ ਲੈ ਲੈਣਾ। ਲੱਡੂ ਲੈ ਕੇ ਜਾਂ ਤਾਂ ਜਿਹੜਾ ਪਿੱਪਲ ਆ ਉਹਦੇ ਨੀਚੇ ਕੀੜਿਆਂ ਦਾ ਭੌਣ ਹੁੰਦਾ ਉੱਥੇ ਰੱਖਣਾ, ਜਾਂ ਫਿਰ ਪਿੱਪਲ ਦੇ ਥੱਲੇ, ਪੁਰਾਣੇ ਦਰਖਤਾਂ ਥੱਲੇ ਹਮੇਸ਼ਾ ਜਿਹੜਾ ਉਹ ਉੱਥੇ ਕੀੜਿਆਂ ਦਾ ਭੌਣ ਹੁੰਦਾ, ਕੀੜੀਆਂ ਹੋਣ, ਕੀੜੇ ਹੋਣ, ਉੱਥੇ ਰੱਖਣਾ। ਫਿਰ ਇਹਦੇ ਦਾਖਾਂ ਦਾ ਵੀ ਕਰ ਸਕਦੇ ਤੁਸੀਂ। ਜਿਹਦੇ 'ਚ ਦਾਖਾਂ ਦੀ ਹਿੰਮਤ ਆ, ਲੱਡੂ ਦੇ ਨਾਲ ਥੋੜ੍ਹੀਆਂ ਦਾਖਾਂ ਵੀ ਰੱਖਣੀਆਂ ਸ਼ੁਰੂ ਕਰ ਦਿਓ। ਇਹ ਦੋਨੇ ਚੀਜ਼ਾਂ ਜੇ ਤੁਸੀਂ ਰੱਖਣੀਆਂ ਸ਼ੁਰੂ ਕਰ ਦੋਗੇ, ਕਰਜ਼ਾ ਤੁਹਾਡੇ ਨੇੜੇ ਤੇੜੇ ਕਦੇ ਫਟਕੂਗਾ ਨਹੀਂ। ਦੇਖੋ, ਆਪਾਂ ਜਿੰਨੀ ਕੁ ਹਿੰਮਤ ਆ ਉਨਾ ਕੁ ਦੱਸ, ਜਿਹਦੇ 'ਚ ਲੱਡੂ ਦੀ ਹਿੰਮਤ ਆ ਲੱਡੂ ਕਰ ਸਕਦਾ ਇਕੱਲਾ, ਜਿਹਦੇ ਨਾਲ ਦਾਖਾਂ ਦੀ ਵੀ ਹਿੰਮਤ ਆ ਉਹ ਦਾਖਾਂ ਦਾ ਵੀ ਕਰ ਸਕਦਾ। ਦੋਨੇ ਵੀ ਕਰ ਸਕਦਾ ਤੇ ਇਕੱਲੇ ਲੱਡੂ ਦਾ ਵੀ ਕਰ ਸਕਦਾ। ਕਰ ਦਿਓ ਸਵੇਰ ਤੇ ਸ਼ੁਰੂ, ਜਦੋਂ ਵੀ ਤੁਹਾਡੇ ਕੋਲੇ ਪੈਸਾ 100 ਕੁ ਰੁਪਏ ਦਾ ਕੰਮ ਆ, ਹਰ, ਪਰ ਛੱਡਣਾ ਨਹੀਂ, ਫਿਰ ਕਰਨਾ ਡੇਲੀ ਆ। ਕੰਮ ਦੇ ਨਾਲ ਨਾਲ ਇਹ ਕੰਮ ਵੀ ਜ਼ਰੂਰ ਕਰਨਾ। ਬਰਕਤ ਰਹਿਣ ਲੱਗ ਜੂ ਘਰੇ, ਪੈਸਾ ਰਹਿਣ ਲੱਗ ਜੂ। ਪੈਸਾ ਜਿਹੜਾ ਦਵਾਈਆਂ ਤੇ ਲੱਗਦਾ ਉਹ ਜਾਣਾ ਬੰਦ ਹੋ ਜੂ, ਸ਼ਰਾਬ ਤੇ ਲੱਗਦਾ, ਨਸ਼ਿਆਂ ਤੇ ਲੱਗਦੇ ਨੇ, ਹੋਰ ਜੂਆ ਸੱਟੇ ਤੇ ਲੱਗਦੇ ਨੇ, ਉਹਦੇ ਵਿੱਚ ਵੀ ਠੱਲਰ ਪੈ ਜੂ। ਇੱਕ ਹੋਰ ਵੀ ਤੁਹਾਨੂੰ ਬਹੁਤ ਵੱਡਾ ਉਪਾਅ ਦੱਸਾਂਗੀ ਨਵਾਂ ਦਿਨਾਂ 'ਚ।